ਜੀ ਸਤਿ ਸ੍ਰੀ ਅਕਾਲ ਜੀ ਸਾਰੇ ਹੀ ਮੇਰੇ ਵੀਰ ਭਰਾਵਾਂ ਨੂੰ, ਜਿਹੜੇ ਬੰਦੇ JASSA NANGAL TO page ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਮੋਸਟ welcome. ਤੇ ਜੁੜੇ ਰਹੋ ਪੇਜ ਨਾਲ, ਤੇ ਜੁੜੇ ਰਹੋ YouTube channel ਨਾਲ, ਤੇ ਜੁੜੇ ਰਹੋ ਬਲੌਗ ਨਾਲ। ਦੇਖਿਓ ਅੱਜ ਸਾਰਾ ਦਿਨ ਕੀ ਬਣਦਾ। ਤੇ ਨਿਕਲਿਆ ਹੈ ਜੀ ਕਹਿੰਦੇ ਵੱਡਾ ਹਾਥੀ ਬਾਹਰ ਆ ਜਾ ਵੀ। ਬੱਕਰੇ ਵਿਚਾਰੇ, ਬੱਕਰਿਆਂ ਦੇ ਸਾਰੇ ਨਹੀਂ, ਬੱਕਰਿਆਂ ਨੂੰ ਕਰਦੇ ਆਂ ਤਿਆਰ, ਹੁਣ ਕਰਦੇ ਆਂ ਫੀਡ ਫੂਡ ਦਾ ਇਹਨਾਂ ਦਾ ਇੰਤਜ਼ਾਮ ਚਾਲੂ ਵਿਚਾਰੇ, ਕਿਉਂਕਿ ਐਡਾ ਹੱਡ ਭਰਨਾ ਵੀ ਔਖਾ ਹੋ ਜਾਂਦਾ। ਜੇ ਆਪਾਂ ਕਹਿ ਦਈਏ ਨਾ ਵੀ ਬੱਕਰੇ ਭਰ ਕੇ ਉਹਨੂੰ ਦੇਖ, ਕਿਉਂਕਿ ਵੱਡੇ ਬਿੱਡ ਨਾ ਲਿੱਸੇ ਵੀ ਛੇਤੀ ਹੁੰਦੇ ਆ, ਤੇ ਗੱਲ ਕਰ ਭਰਨੇ ਬਹੁਤ ਔਖੇ ਆ ਬੱਕਰੇ ਇਹ। ਪਹਿਲਾਂ ਨਾਲੋਂ ਤਾਂ ਬਹੁਤ ਲਿੱਸਾ ਕਰਿਆ, ਕਿਉਂਕਿ ਨਾ ਇਹ ਆਹ ਮੂਹਰਲੀਆਂ ਗਾਮਚੀਆਂ ਜਮਾਂ ਥੱਲੇ ਲਾ ਗਿਆ ਸੀ, ਐਂ ਉਹ ਗਿੱਟੇ ਥੱਲੇ ਲਾਉਣ ਲੱਗ ਗਿਆ ਸੀ। ਤੇ ਮੈਂ ਮੁੜ ਕੇ ਮੈਂ ਇਹਦੀ ਖੁਰਾਕ ਖਰੂਕ ਘਟਾਤੀ, ਮੈਂ ਕਿਹਾ ਚੱਲ ਇਕੱਲੇ ਉਹ 'ਤੇ ਹੀ ਰੱਖਦੇ ਹਾਂ ਤੇ ਸੈਟਿੰਗ ਕਰੀ ਜਾਂਦੇ ਹਾਂ। ਮੈਂ ਕਿਹਾ ਚਲੋ ਬਾਕੀ ਬਾਬਾ ਨਾਨਕ ਭਲੀ ਕਰੇ, ਉਹ ਜਿਉਂਦੇ ਫਿਰਦੇ ਰਹਿਣ। ਕੀ ਆਪਾਂ ਇਹ ਭਲਵਾਨ ਬਣਾਉਣੇ ਆ, ਪਹਿਲਾਂ ਬਣ ਗਏ ਜਿਹੜੇ ਬਣਨੇ ਸੀ ਇਹ, ਹੁਣ ਤਾਂ ਇਹੋ ਜਿਹੇ ਰਹਿਣਗੇ। ਬਾਕੀ ਦੇਖਦੇ ਹਾਂ ਜੀ, ਚੱਲਦੀ ਆ ਕੋਸ਼ਿਸ਼ ਕੀ ਬਣਦਾ। ਬਈ ਅੱਜ ਕੱਲ੍ਹ ਰਿਵਾਜ ਚੱਲਿਆ ਵੀ ਕੰਨਾਂ 'ਤੇ ਚੇਪੀਆਂ ਜਿਹੀ ਲਾਉਣ ਦਾ, ਉਹ ਬੱਚਿਆਂ ਦੇ ਨਾ ਚੇਪੀਆਂ ਹੀ ਲਾ ਦਿੰਦੇ ਕੰਨ ਜੇ ਖੋਲ੍ਹ ਕੇ, ਉਹ ਵਿੱਚ ਚੇਪਵਾਂ ਕੰਨ ਆਉਂਦਾ ਜਾਂ ਹੋਰ ਆਉਂਦਾ। ਬਾਈ ਜੀ ਜਿਹੜੀ ਬਲੱਡ ਲਾਈਨ 'ਚ ਕੰਨ ਖੁੱਲ੍ਹਾ ਹੋਵੇ ਨਾ, ਚਪਟਾ ਕੰਨ ਪੁਰਾਣੀਆਂ ਬੱਕਰੀਆਂ ਦਾ। ਹੁਣ ਆਹ ਪੱਠ ਦਾ ਕੰਨ ਦੇਖੋ, ਓਏ ਪੂਰੀ ਇਹ ਨਾ ਮੇਰਾ ਪੁੱਤ ਖੜ੍ਹ ਜਾ। ਇਹ ਇਹਦਾ ਬੱਚੇ ਚੰਗਾਏ ਆ ਹੁਣ, ਇਹ ਦੁਬਾਰੇ ਹੁਣ ਖੜਦੀਆਂ। ਦੇਖੋ ਇਹਦਾ ਕੰਨ ਦੇਖੋ ਵੀ ਕਿੱਥੇ ਪਿਆ ਕੰਨ ਹਨਾ। ਆਹ ਦੇਖੋ ਇਹਦਾ ਕੰਨ ਦੇਖੋ ਵੀ ਕੰਨ ਕਿੱਥੇ ਪਿਆ, ਗਿੱਠ ਚੌੜਾ ਕੰਨ ਹੈ। ਅਗਲਾ ਕਹਿ ਦਿੰਦਾ ਜੀ ਹਾਂ ਹੈ ਫਲਾਨਾ ਸ਼ੇਰੀਆ ਦੇ ਕੰਨ ਨਹੀਂ ਹੈਗੇ। ਸ਼ੇਰੀਆ ਦਾ ਸਾਰਾ ਕੁਛ ਹੀ ਹੈ ਬਾਈ ਜੀ, ਬਣਾਉਣ ਵਾਲਾ ਹੋਵੇ ਬੰਦਾ। ਹੁਣ ਆਹ ਪੱਠ ਉਹਦੀ ਹੈ ਜੀ, ਠੀਕ ਹੈ। ਕੱਲ੍ਹ ਬੰਦੇ ਆਏ ਸੀ ਲੈਣ, ਤੇ ਗੱਲ ਕਰ ਵੀ ਤੁਹਾਨੂੰ ਪਤਾ ਵੀ ਬੰਦਾ ਅਗਲਾ ਭਾਲਦਾ ਮੂਤ 'ਚ ਹੀ ਮੱਸੀਆਂ। ਤੇ ਕੰਨ ਦੇਖੋ ਪੱਠ ਦੇ, ਇਹਦੇ ਕੋਈ ਚੇਪੀ ਨਹੀਂ ਲੱਗੀ, ਕੁਛ ਨਹੀਂ ਲੱਗਿਆ। ਤੇ ਜਿਹੜੇ ਕਹਿੰਦੇ ਵੀ ਸ਼ੇਰੀਆ ਦੇ ਕੰਨ ਲੰਮੇ ਨਹੀਂ ਜੀ, ਹੈਂ। ਆਹ ਪੱਠ ਨਾ ਮੇਰੀ, ਚਲੋ ਉਦੋਂ ਬੱਕਰਾ ਭੈੜਾ ਸੀ ਤੇ ਪੱਠ ਉਦੋਂ ਉਹ ਹੋ ਗਈ, ਛੋਟੀ ਕ੍ਰਾਸ ਹੋ ਗਈ ਸੀ। ਆਹ ਇਹਦੀ ਮਾਂ ਤੇ ਇਹਦਾ ਕੰਨ ਦੇਖ ਲਓ। ਤੇ ਬੱਕਰੀ ਦਾ ਬਾਡਾ ਬੂਡਾ ਹੁਣ ਸੂ ਕੇ ਹਟੀ ਥੋੜ੍ਹਾ ਨਾ, ਇਹਦਾ ਲੇਵਾ ਖਰਾਬ ਹੋ ਗਿਆ ਸੀ ਤੇ ਟੀਕੇ ਟੱਲੇ ਵੱਧ ਲੱਗ ਗਏ, ਲਿੱਸੀ ਹੋ ਗਈ ਬੱਕਰੀ। ਕੰਨ ਮਾਂ ਦਾ ਦੇਖੋ ਤੇ ਕੰਨ ਧੀ ਦਾ ਦੇਖੋ ਗਾਂ, ਤੇ ਗਾ ਕੰਨ ਗਾਹਾਂ ਧੀ ਦੇ ਪੁੱਤ ਦਾ ਦੇਖੋ ਵੀ ਕਿੱਥੇ ਖੜਦੇ ਆ ਕੰਨ। ਆਹ ਪੱਠ ਦਾ ਕੰਨ ਦੇਖੋ ਜੀ। ਇਹ ਗੱਲਾਂ ਨਾਲ ਨਹੀਂ ਨਾ ਗੱਲਾਂ ਹੁੰਦੀਆਂ, ਜੇ ਕੁਛ ਹੋਊਗਾ ਗੱਲਾਂ ਫੇਰ ਹੀ ਹੁੰਦੀਆਂ ਨੇ। ਇਹ ਕੰਨ ਬਣਾਉਣ ਪਿੱਛੇ ਲੋਕਾਂ ਦੇ ਕਈ ਕਈ ਸਾਲ ਹੋ ਜਾਂਦੇ ਨੇ, ਹੈਂ। ਆਹ ਪੱਠ ਦਾ ਕੰਨ ਦੇਖੋ ਤੁਸੀਂ, ਜੇ ਕੰਨ ਹੀ ਦੇਖਣੇ ਆ ਇਕੱਲੇ ਹਨਾ, ਜੇ ਬਾਡੀ ਬਣਤਰ ਨਹੀਂ ਨਾ ਦੇਖਣੀ ਤੁਸੀਂ।
ਜੇ ਤੁਸੀਂ ਆਹ ਬਾਡੇ ਨਹੀਂ ਦੇਖਣੇ ਬੱਕਰੀਆਂ ਦੇ, ਆਹ ਮੂਹਰੋਂ ਸੀਨੇ ਨਹੀਂ ਦੇਖਣੇ, ਠੀਕ ਹੈ, ਆਹ ਬੱਕਰਿਆਂ ਵਰਗੇ ਸੀਨੇ ਇਹਨਾਂ ਦੇ। ਅਗਲਾ ਕਹਿ ਜਾਂਦਾ ਬਈ ਜਾਂ ਡਬਲ ਹੱਡੀ, ਡਬਲ ਹੱਡੀ ਹੈਂ, ਇਹ ਡਬਲ ਹੱਡੀਆਂ ਐਵੇਂ ਬਣ ਜਾਂਦੀ ਆ ਬਈ, ਗਿੱਠ ਪੈਂਦਾ ਛਾਤੀ ਦੇ ਵਿਚਾਲੇ, ਫੇਰ ਹੀ ਗਾਹਾਂ ਬੱਚਿਆਂ ਦੇ ਗਿੱਠਾਂ ਪੈਣਗੀਆਂ ਦੋ ਦੋ। ਇਹ ਜਿਹੜਾ ਹੁਣ ਹਾਥੀ ਲਿਆਂਦਾ ਸੀ, ਉਹ ਲਿਆਂਦਾ ਇਹ ਬੱਕਰੀਆਂ ਵਾਸਤੇ ਸੀ, ਕਿਉਂਕਿ ਬਾਡੇ ਦੀਆਂ ਚੌੜੀਆਂ ਨੇ। ਜੇ ਕੱਦ ਕੱਦ ਉਹ ਬੱਕਰੀ ਦਾ ਅਠੱਤੀ ਕੁ ਇੰਚ ਹੋਊ, ਇਹਦਾ ਸੈਂਤੀ ਕੁ ਇੰਚ ਹੋਊ, ਉਹਦਾ ਸਾਢੇ ਅਠੱਤੀ ਉਨਤਾਲੀ ਹੋਊਗਾ, ਇਹਦਾ ਸੈਂਤੀ ਕੁ ਇੰਚ ਹੋਊ, ਠੀਕ ਹੈ। ਹੁਣ ਉਹ ਪੱਠ ਆ, ਉਹ ਨਿੱਕੀ ਹੁੰਦੀ ਮਿਲ ਗਈ, ਠੀਕ ਹੈ। ਅਤੇ ਹੁਣ ਉਹ ਜੇ ਉਹ ਪੈਂਤੀ ਕੁ ਇੰਚ ਹੋਰ ਹੀ ਹੋਣੀ ਆ, ਜੇ ਅੱਠ ਦੰਦ ਜਾਂਦੀ ਜਾਂਦੀ ਤਿੰਨ ਚਾਰ ਇੰਚ ਦੋ ਮੰਨੋ ਵੀ ਸੈਂਤੀ ਹੋ ਗਈ, ਫੇਰ ਵੀ ਬਹੁਤ ਆਪਾਂ ਨੂੰ ਪਤਾ ਉਹਦਾ ਵੀ ਹਾਂ ਭਾਈ ਹੈਗਾ ਕੁਛ ਨਾ ਕੁਛ, ਠੀਕ ਹੈ ਜੀ। ਇਕੱਲੇ ਕੰਨ ਨਹੀਂ ਕੁਛ ਕਰਦੇ ਹੁੰਦੇ, ਪੱਠਾ ਦੇ ਬਾਡੀ ਬਣਤਰ ਹੋਣ। ਹੁਣ ਉਹ ਪੱਠ ਦਾ ਕਹਿਰਾ ਬੱਚਾ ਆਇਆ, ਉਹ ਖੜਾ ਪਰਾਂ, ਠੀਕ ਹੈ। ਅਤੇ ਬੱਚਾ ਉਹ ਵੱਡੀ ਬੱਕਰੀ ਦੇ ਬੱਚਿਆਂ ਨੂੰ ਵੀ ਕੱਟੀ ਜਾਂਦਾ, ਨਿੱਕੀ ਜਿਹੀ ਪੱਠ ਆ ਤੇ ਮੇਮਣਾ ਦੇਖੋ ਸਾਰਾ ਕੁਛ ਬਾਈ ਜੀ। ਕੰਨ ਨਹੀਂ ਹੁੰਦੇ, ਠੀਕ ਹੈ, ਬਾਡੇ ਬਣਤਰ ਚਾਰੇ ਕੰਨੀਆਂ ਦਾ ਬੱਚਾ ਇੱਕੋ ਜਿਹਾ ਹੋਵੇ, ਠੀਕ ਹੈ। ਪੂਛ ਦੇਖੋ ਖੜੀ ਹੈ ਨਾ ਰੱਬ ਕੰਨੀ ਸਿੱਧੀ ਹੋਈ। ਹੁਣ ਉਹਦੇ ਕੰਨ ਦੇ ਵਿਚਾਲੇ ਮਾਂ ਵਾਂਗੂ ਨਾ ਵੀ ਕੰਨ ਨਾ ਤਾਂ ਉਹਦੇ ਲੈਣ ਹੈ, ਕੰਨ ਤੇ ਵਲ ਪੈਂਦਾ। ਜੇ ਉਹਦੇ ਤੇ ਚੇਪੀ ਲਾਈ ਜਾਈ ਵੀ ਵਲ ਕੱਢ ਦਾਂਗੇ ਆਪਾਂ, ਐਂ ਕਰ ਦਾਂਗੇ, ਬਾਹ ਕਰ ਦਾਂਗੇ, ਬਈ ਵਲ ਰੱਬ ਕੱਢੇ, ਠੀਕ ਹੈ। ਵਲ ਫੇਰ ਹੀ ਨਿਕਲਦੇ ਆ, ਬੰਦਿਆਂ ਦੇ ਨਿਕਲੇ ਨਹੀਂ ਕੁਛ ਨਿਕਲਦਾ ਹੈਗਾ ਕੱਢਿਆ। ਬੱਚਾ ਲੰਬਾਈ ਦੇਖੋ, ਧੌਣ ਤੇ ਝਾਲਰ ਦੇਖੋ, ਠੀਕ ਹੈ। ਅਤੇ ਬਾਕੀ ਬਾਬਾ ਨਾਨਕ ਖੈਰ ਸੁੱਖ ਰੱਖੇ, ਵੀ ਗਾਂਹ ਵਾਲੇ ਟਾਈਮਾਂ 'ਚ ਕੀ ਬਣਦਾ ਉਹ ਟਾਈਮ ਦੱਸੂ।
ਲਓ ਜੀ ਬਾਈ ਜੀ, ਮੰਡੀ ਤੋਂ ਵਾਪਸੀ ਮੇਲੇ ਤੋਂ ਘਰੇ ਜਾਂਦੇ ਆ, ਕੰਮ ਕੁੰਮ ਕਰਦੇ ਆ, ਕੋਈ ਹਰਾ ਹੁਰਾ ਵੱਢਦੇ ਆ। ਤੇ ਘੋੜੇ ਬਾਈ ਘੱਟ ਹੀ ਆਏ ਸੀ, ਸੌਦਾ ਕੋਈ ਮਾਘੀ ਦੇ ਮੇਲੇ ਤੇ ਵੀ ਨਹੀਂ ਹੋਇਆ ਤੇ ਸੌਦਾ ਇੱਥੇ ਕੀ ਕਹਿਣਾ ਵੀ ਇੱਕ ਅੱਧਾ ਹੋ ਜਾਏ ਕੋਈ ਦੋ ਚਾਰ, ਕਿਉਂਕਿ ਲੋਕ ਰੇਟ ਹੀ ਬਾਹਲਾ ਮੰਗੀ ਜਾਂਦੇ ਆ, ਰੇਟ ਹੋ ਰਿਹਾ ਹਾਈ, ਓਨੇ ਦੇ ਜਾਨਵਰ ਵਿਕਦੇ ਨਹੀਂ। ਜਾਨਵਰ ਨੇ ਮਾਲ ਮੁੱਲ ਹੀ ਵਿਕਣਾ ਹੁੰਦਾ, ਚਾਹੇ ਉਹ ਵੀਹ ਲੱਖ ਦਾ ਚਾਹੇ ਉਹ ਵੀਹ ਹਜ਼ਾਰ ਦਾ, ਠੀਕ ਹੈ ਜੀ। ਤਾਂ ਕਰਕੇ ਹੁਣ ਅੜੰਗੇ ਮਹਿੰਗੇ ਕਰਤੇ ਤੇ ਮਹਿੰਗੇ ਗਾਂਹ ਵਿਕਦੇ ਹੈ ਨਹੀਂ, ਕਿੱਲਿਆਂ ਤੇ ਹੀ ਖੜਿਆ ਜਾਨਵਰ।
ਲੋ ਬਾਈ ਜੀ, ਅੱਜ ਆਪਾਂ ਗਏ ਸੀ ਤਲਵੰਡੀ ਸਾਬੋ ਮੇਲੇ ਤੇ, ਆਪਾਂ ਨੂੰ ਹੋ ਗਿਆ ਹਨੇਰਾ। ਆਪਾਂ ਘੋੜੀਆਂ ਵੀ ਅੰਦਰ ਕਰਤੀਆਂ ਦੋਨੇ, ਬੱਕਰੀਆਂ ਵੀ ਅੰਦਰ ਕਰਤੀਆਂ। ਤੇ ਬਾਈ ਜੀ ਉੱਥੇ ਘੋੜਿਆਂ ਦੀ ਦੌੜਾਂ ਸੀ ਅੱਜ ਮੇਲੇ ਤੇ, ਦੇਖ ਕੇ ਆ ਗਏ ਤੇ ਹੋ ਗਿਆ ਹਨੇਰਾ। ਤੇ ਬਲੌਗ ਉੱਥੋਂ ਦਾ ਹੀ ਬਣਾਇਆ ਥੋੜ੍ਹਾ ਜਿਹਾ, ਤੇ ਬਲੌਗ ਇਹ ਵੀ ਚੱਲੀ ਜਾਂਦਾ ਆਪਣਾ। ਤੇ ਬਾਈ ਜੀ ਸਾਰਿਆਂ ਦਾ ਧੰਨਵਾਦ ਜਿਹੜੇ ਜਿਹੜੇ ਬੰਦੇ ਚੈਨਲ ਨੂੰ ਸਪੋਰਟ ਕਰਦੇ ਆ, ਲਾਈਕ ਕਰਦੇ ਆ ਵੀਡੀਓ ਨੂੰ। ਤੇ ਬਾਈ ਜੀ ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ, ਜਿਹੜੇ ਜਿਹੜੇ ਬੰਦਿਆਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਵੱਧ ਤੋਂ ਵੱਧ ਬੰਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਕਮੈਂਟ ਕਰੋ ਤੇ ਬੈਲ ਆਈਕਨ ਦਾ ਬਟਨ ਦੱਬ ਦਿਆ ਕਰੋ ਤਾਂ ਕਿ ਜੋ ਨਵੀਂ ਵੀਡੀਓ ਪੈਂਦੀ ਉਹ ਤੁਹਾਡੇ ਤੱਕ ਪਹਿਲੀ 'ਚ ਪਹੁੰਚੇ। ਧੰਨਵਾਦ ਜੀ, ਗੁੱਡ ਨਾਈਟ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।